ਇੱਕ ਲੇਡੀ ਸੀ ਵੀ ਜਿਹੜੀ ਉਹ ਟੋਟਲੀ ਕੱਪੜੇ ਉਤਾਰ ਦਿੰਦੀ ਸੀ, ਉਹਦਾ ਭਰਾ ਜਿਹੜਾ ਸੀ।
ਉਹ ਇੱਕ ਰੈਂਟ ਦੇ ਘਰ 'ਚ ਰਹਿ ਰਹੇ ਸੀ। ਜਿਹੜਾ ਉਹਦਾ ਭਰਾ ਸੀ, ਉਹ ਥੋੜ੍ਹਾ ਜਿਹਾ ਲੀਚੜ ਟਾਈਪ ਦੇ ਜਿਹੜੇ ਲੋਕ ਹੁੰਦੇ ਆ, ਉੱਦਾਂ ਦਾ ਸੀ। ਫਿਰ ਜਦੋਂ ਉਹਦੇ ਟੈਸਟ ਵਗੈਰਾ ਗੁਰਪ੍ਰੀਤ ਸਾਰੇ ਹੋਏ ਤਾਂ ਬੜੀ ਹੈਰਾਨੀਜਨਕ ਗੱਲ ਸਾਹਮਣੇ ਆਈ ਵੀ ਉਹਦਾ ਬ੍ਰਦਰ ਉਹਨੂੰ ਇੱਕ ਬਹੁਤ ਹੈਵੀ ਮਾਤਰਾ ਦੇ ਵਿੱਚ ਭੰਗ ਦੇ ਰਿਹਾ ਸੀ।
ਭੰਗ ਦੇ ਰਿਹਾ?
ਹਾਂਜੀ, ਤਾਂ ਕਿ ਉਹਦੇ ਜਿਹੜੇ ਬ੍ਰੇਨ ਨਰਵਜ਼ ਆ ਨਾ, ਉਹ ਡਰਾਈ ਹੋ ਜਾਣ।
ਇੱਕ ਲੇਡੀ ਸੀ ਜਿਹੜੀ ਬਿਲਕੁਲ ਹੀ ਮਤਲਬ ਕਿ ਨਿਰਵਸਤਰ ਹੋ ਜਾਂਦੀ ਹੁੰਦੀ ਸੀ, ਉਹ ਮੇਬੀ ਸ਼ਾਇਦ ਬਰਨਾਲੇ ਵਾਲੇ ਪਾਸੇ ਦੀ ਕੋਈ ਕੇਸ ਸੀਗਾ। ਇੱਕ ਲੇਡੀ ਸੀ ਵੀ ਜਿਹੜੀ ਉਹ ਟੋਟਲੀ ਕੱਪੜੇ ਉਤਾਰ ਦਿੰਦੀ ਸੀ, ਉਹਦਾ ਭਰਾ ਜਿਹੜਾ ਸੀ, ਉਹਦਾ ਸਗਾ ਭਾਈ ਜਿਹੜਾ ਸੀਗਾ।
ਹਾਂ, ਨਹੀਂ, ਉਹ ਮੋਗੇ ਤੋਂ ਇੱਕ ਲੜਕੀ ਸੀ।
ਮੋਗੇ ਤੋਂ ਸੀ।
ਹਾਂ, ਮੋਗੇ ਤੋਂ ਇੱਕ ਲੜਕੀ ਸੀ।
ਹਾਂ, ਉਹ ਕੇਸ ਕੀ ਸੀ ਪ੍ਰੋਪਰ?
ਉਹ ਐਕਚੁਅਲ ਦੇ ਵਿੱਚ ਕੇਸ ਇਹ ਸੀਗਾ, ਉਹ ਨਾ ਮਤਲਬ ਲੜਕੀ ਦੇ ਜਿਹੜੇ ਮਦਰ ਫਾਦਰ ਸੀ, ਉਹਨਾਂ ਦੀ ਡੈਥ ਹੋ ਚੁੱਕੀ ਸੀ। ਉਹ ਇੱਕ ਰੈਂਟ ਦੇ ਘਰ 'ਚ ਰਹਿ ਰਹੇ ਸੀ। ਜਿਹੜਾ ਉਹਦਾ ਭਰਾ ਸੀ, ਉਹ ਥੋੜ੍ਹਾ ਜਿਹਾ ਲੀਚੜ ਟਾਈਪ ਦੇ ਜਿਹੜੇ ਲੋਕ ਹੁੰਦੇ ਆ, ਉੱਦਾਂ ਦਾ ਸੀ, ਕੰਮ ਕਾਰ ਨਹੀਂ ਸੀ ਕਰਦਾ। ਭਰਾ ਭਰਜਾਈ ਦੋਨਾਂ ਦੀ ਨੇਚਰ ਇੱਦਾਂ ਦੇ। ਔਰ ਉਹ ਕਿਰਾਇਆ ਨਾ ਦੇਣਾ ਪਵੇ ਔਰ ਸਾਨੂੰ ਘਰ ਵੀ ਨਾ ਛੱਡਣਾ ਪਵੇ, ਤੇ ਇਸ ਵਜ੍ਹਾ ਕਰਕੇ ਉਹ ਜਦੋਂ ਮਦਰ ਫਾਦਰ ਦੀ ਡੈਥ ਹੋ ਗਈ ਤਾਂ ਉਹ ਲੜਕੀ ਥੋੜ੍ਹੇ ਜਿਹਾ ਡਿਪਰੈਸ਼ਨ ਚਲੀ ਗਈ। ਐਕਚੁਅਲ ਦੇ ਵਿੱਚ ਉਹ MA BEd ਹੈ, MA English ਆ, ਉਹ BEd ਕੀਤੀ ਹੋਈ ਆ, ਬੱਚੇ ਨੂੰ ਟਿਊਸ਼ਨ ਵਗੈਰਾ ਪੜ੍ਹਾਉਂਦੀ ਸੀ। ਲੜਕੀ ਬਹੁਤ ਇੰਟੈਲੀਜੈਂਟ ਸੀ। ਤਾਂ ਉਹਨੂੰ ਥੋੜ੍ਹੇ ਬਹੁਤ ਡਿਪਰੈਸ਼ਨ ਦੀ ਪ੍ਰੋਬਲਮ ਓਬਵੀਅਸ ਹੋਏਗੀ, ਜਿਹਦੇ ਮਦਰ ਫਾਦਰ ਇੱਕਦਮ ਮਤਲਬ ਦੋਨਾਂ ਦੀ ਡੈਥ ਹੋ ਜੇ, ਕਿਸੇ ਐਕਸੀਡੈਂਟ 'ਚ ਡੈਥ ਹੋ ਗਈ ਸੀ, ਤਾਂ ਉਹ ਉਹਦੇ 'ਚ ਚਲੀ ਗਈ।
ਝਟਕਾ ਵੱਜਦਾ।
ਤਾਂ ਉਹਨਾਂ ਨੇ ਬ੍ਰਦਰ ਨੇ ਉਹਦਾ ਇਲਾਜ ਨਹੀਂ ਕਰਾਇਆ। ਕਿਉਂ? ਜੇ ਉਹਦਾ ਇਲਾਜ ਕਰਾਏਗਾ ਤਾਂ ਫਿਰ ਜਿਹੜੇ ਮਕਾਨ ਮਾਲਕ ਉਹਨਾਂ ਨੂੰ ਉਹ ਕਹਿਣਗੇ ਮਕਾਨ ਛੱਡੋ। ਤਾਂ ਉਹ ਬਹਾਨਾ ਬਣਾ ਰਹੇ ਸੀਗੇ ਵੀ ਸਾਡੀ ਭੈਣ ਬਿਮਾਰ ਆ, ਅਸੀਂ ਇਹਨੂੰ ਲੈ ਕੇ ਕਿੱਥੇ ਜਾਈਏ। ਕੋਰਟ ਕੇਸ ਚੱਲ ਰਿਹਾ ਸੀ, ਉਹ ਬਾਅਦ 'ਚ ਪਤਾ ਲੱਗਿਆ।
ਅੱਛਾ।
ਕੋਰਟ ਕੇਸ ਚੱਲ ਰਿਹਾ ਸੀ ਔਰ ਉਹਨਾਂ ਨੇ ਮਤਲਬ ਇਹ ਕਿਹਾ ਹੋਇਆ ਸੀ ਕੋਰਟ ਦੇ ਵਿੱਚ ਵੀ ਅਸੀਂ ਇਹਦਾ ਇਲਾਜ ਨਹੀਂ ਕਰਵਾ ਪਾ ਰਹੇ ਔਰ ਇਹਨੂੰ ਮਤਲਬ ਇਸ ਸਥਿਤੀ 'ਚ ਲੈ ਕੇ ਅਸੀਂ ਕਿੱਥੇ ਜਾਈਏ। ਉਹ ਲੜਕੀ ਦਾ ਡਿਪਰੈਸ਼ਨ ਵੱਧਦਾ ਵੱਧਦਾ ਇਸ ਹੱਦ ਤੱਕ ਚਲਾ ਗਿਆ ਵੀ ਉਹਦੇ ਸਰੀਰ ਦੇ ਉੱਤੇ ਕੱਪੜੇ ਹੀ ਨਹੀਂ ਸੀ ਪਾਏ ਹੋਏ। ਮਤਲਬ ਇੱਕ ਕਮਰੇ ਦੇ ਵਿੱਚ ਉਹ ਬੰਦ ਸੀ ਬਿਲਕੁਲ ਸਾਈਡ ਦੇ ਉੱਤੇ, ਉੱਥੇ ਹੀ ਉਹਨੂੰ ਪਲੇਟ 'ਚ ਖਾਣਾ ਵਗੈਰਾ ਦੇ ਦਿੰਦੇ ਸੀ, ਉੱਥੇ ਹੀ ਉਹਦਾ ਸਭ ਕੁਝ ਹੋ ਰਿਹਾ।
ਹੂੰ
ਤਾਂ ਉੱਥੋਂ ਦੀ ਮੋਗੇ ਦੀ ਕੋਈ ਆਰਗੇਨਾਈਜੇਸ਼ਨ ਸੀ ਜਿਨ੍ਹਾਂ ਨੂੰ ਉਹਦੇ ਬਾਰੇ 'ਚ ਪਤਾ ਲੱਗਿਆ।
ਹੂੰ
ਉਹਨਾਂ ਨੇ ਉਹਦੇ ਨਾਲ ਸੰਪਰਕ ਕੀਤਾ, ਮਤਲਬ ਕੋਸ਼ਿਸ਼ ਕੀਤੀ। ਪਹਿਲਾਂ ਉਹਨਾਂ ਨੇ ਵੀ ਵਿਰੋਧ ਕੀਤਾ ਕਿਉਂਕਿ ਉਹਨਾਂ ਨੂੰ ਲੱਗਿਆ ਵੀ ਫਿਰ ਸਾਡਾ ਸਿਲਸਿਲਾ ਖਤਮ ਹੋ ਜਾਏਗਾ। ਫਿਰ ਜਦੋਂ ਉਹਦੇ ਟੈਸਟ ਵਗੈਰਾ ਗੁਰਪ੍ਰੀਤ ਸਾਰੇ ਹੋਏ ਤਾਂ ਬੜੀ ਹੈਰਾਨੀਜਨਕ ਗੱਲ ਸਾਹਮਣੇ ਆਈ ਵੀ ਉਹਦਾ ਬ੍ਰਦਰ ਉਹਨੂੰ ਇੱਕ ਬਹੁਤ ਹੈਵੀ ਮਾਤਰਾ ਦੇ ਵਿੱਚ ਭੰਗ ਦੇ ਰਿਹਾ ਸੀ।
ਭੰਗ ਦੇ ਰਿਹਾ?
ਹਾਂਜੀ, ਤਾਂ ਕਿ ਉਹਦੇ ਜਿਹੜੇ ਬ੍ਰੇਨ ਨਰਵਜ਼ ਆ ਨਾ, ਉਹ ਡਰਾਈ ਹੋ ਜਾਣ,
ਖੁਸ਼ਕ ਹੋ ਜਾਣ।
ਹਾਂਜੀ, ਮਤਲਬ ਇਹਦਾ ਦਿਮਾਗ ਆ ਜਿਹੜਾ ਉਹ ਕੰਮ ਹੀ ਨਾ ਕਰੇ, ਕੰਮ ਹੀ ਨਾ ਕਰੇ।
ਕੰਮ ਹੀ ਨਾ ਕਰੇ।
ਇਲਾਜ ਉਹਦਾ ਪਹਿਲਾਂ ਹੀ ਨਹੀਂ ਕਰਾਇਆ ਜਾ ਰਿਹਾ। ਤਾਂ ਉਹ ਔਰ ਫਿਰ ਉਹੀ ਚੀਜ਼ ਹੋਈ ਵੀ ਜਿਹੜੇ ਮਕਾਨ ਮਾਲਕ ਸੀਗੇ, ਉਹਨਾਂ ਨੇ ਕੋਰਟ ਦੇ ਵਿੱਚ ਪ੍ਰੂਵ ਕਰ ਦਿੱਤਾ ਵੀ ਜਿਹੜੀ ਲੜਕੀ ਸੀ ਵੀ ਉਹ ਤਾਂ ਇੱਦਾਂ ਕਰਕੇ ਸੰਸਥਾ ਚਲੀ ਜਾ ਚੁੱਕੀ ਹੈ। ਔਰ ਫਿਰ ਕੋਰਟ ਨੇ ਉਹਨਾਂ ਦਾ ਘਰ ਫ੍ਰੀ ਕੀਤਾ। ਅਤੇ ਉਹਦੇ ਬਾਅਦ ਉਹਦੇ ਜਿਹੜਾ ਬ੍ਰਦਰ ਅਤੇ ਉਹਦੀ ਭਾਬੀ ਸੀ, ਉਹ ਕਦੇ ਵੀ ਨਹੀਂ ਆਏ, ਨਾ ਉਹਨਾਂ ਦਾ ਕਦੇ ਫੋਨ ਆਇਆ ਅਤੇ ਨਾ ਉਹ ਕਦੇ ਮਿਲਣ ਆਏ।
ਅੱਜ ਤੱਕ ਵੀ ਨਹੀਂ।
ਪਰ ਬਹੁਤ ਸਾਰੇ ਕੇਸਿਸ ਇੱਦਾਂ ਦੇ ਹੁੰਦੇ ਆ ਜਿੱਥੇ ਥੋੜ੍ਹਾ ਜਿਹਾ ਮਨ ਦੇ ਵਿੱਚ ਇਹ ਜ਼ਰੂਰ ਆਉਂਦਾ ਵੀ ਰੱਬ ਮਿਲੇ ਤਾਂ ਪੁੱਛਾਂ ਜ਼ਰੂਰ ਉਹਨੂੰ ਵੀ ਇਹਦੇ ਨਾਲ ਇਹ ਕਿਉਂ ਕੀਤਾ।
ਇਹਦਾ ਕੀ ਕਸੂਰ ਸੀ?
ਹਾਂ, ਇਹਦਾ ਇਹੋ ਜਿਹਾ ਕੀ ਕਸੂਰ ਸੀ? ਅਸੀਂ ਕਹਿ ਦਿੰਦੇ ਹਾਂ ਅਗਲੇ ਪਿਛਲੇ ਜਨਮਾਂ ਦਾ ਕੋਈ ਲੇਖਾ ਜੋਖਾ, ਪਰ ਇਹੋ ਜਿਹਾ ਵੀ ਕੀ ਸੀ ਵੀ ਜਿਹੜਾ ਇਹਨੂੰ ਇੰਨੀ ਕੁ ਦਰਿੰਦਗੀ ਦੇਖਣੀ ਪਈ ਜਾਂ ਇਹ ਇੰਨਾ ਕੁ ਨਰਕ ਇਹਨੇ ਜਿਉਂਦੇ ਜੀ ਦੇਖ ਲਿਆ। ਠੀਕ ਹੈ, ਤਾਂ ਮਤਲਬ ਹੁੰਦਾ ਉਹ ਚੀਜ਼ਾਂ ਬਿਲਕੁਲ ਹੁੰਦੀਆਂ।
ਹੂੰ ਹੂੰ
ਔਰ ਬੜੀਆਂ ਸਾਰੀਆਂ ਮਾਵਾਂ ਇੱਦਾਂ ਦੀਆਂ ਜਿਨ੍ਹਾਂ ਨੂੰ ਉਹਨਾਂ ਦੇ ਸਬਰ ਸੰਤੋਖ ਨੂੰ, ਉਹਨਾਂ ਦੇ ਸਿਦਕ ਨੂੰ ਦੇਖਦੇ ਹੋਏ ਮਤਲਬ ਮੈਨੂੰ ਆਪ ਨੂੰ, ਮੈਂ ਆਪਦੇ ਆਪ ਨੂੰ ਛੋਟਾ ਫੀਲ ਕਰਦੀ ਹਾਂ। ਮਤਲਬ ਮੈਂ ਸੋਚਦੀ ਹਾਂ ਅੱਛਾ ਇੰਨੇ ਸਬਰ ਸੰਤੋਖ ਵਾਲੇ ਵੀ ਲੋਕ ਆ, ਖਾਸ ਕਰਕੇ ਜਿਹੜੀਆਂ ਪੁਰਾਣੇ ਜ਼ਮਾਨੇ ਦੀਆਂ ਮਾਵਾਂ, ਜਿਹੜੀਆਂ ਮੇਰੀਆਂ ਦਾਦੀ ਨਾਨੀ ਦੀ ਉਮਰ ਦੀਆਂ, ਤਾਂ ਉਹ ਉਹਨਾਂ ਦੇ ਵਿੱਚ ਤਾਂ ਮਤਲਬ ਠਰਮਾ ਜਿਹੜਾ ਬਰਦਾਸ਼ਤ ਕਰਨ ਦੀ ਸ਼ਕਤੀ ਹੈ ਨਾ, ਉਹ ਤਾਂ ਸ਼ਾਇਦ ਕਿਸੇ ਹੱਦ ਤੋਂ ਬਾਹਰ ਹੀ ਹੈ।
ਬਜ਼ੁਰਗ ਨੇ
ਮਤਲਬ ਜ਼ਿੰਦਗੀ ਨੂੰ 60-60 ਸਾਲ ਸਹੁਰੇ ਘਰਾਂ ਨੂੰ ਦੇਤੇ, ਬੱਚੇ 60-60 ਸਾਲ ਦੇ ਹੋ ਗਏ, ਠੀਕ ਹੈ, ਕੋਈ 60 ਸਾਲ ਦਾ, ਕਿਸੇ ਦਾ 65 ਸਾਲ ਦਾ ਹੋ ਗਿਆ, ਨੂੰਹਾਂ ਪੋਤੇ ਪੋਤੀਆਂ ਵਿਆਹੇ ਗਏ, ਸਭ ਕੁਛ ਹੋ ਗਿਆ। ਔਰ ਉਹ ਘਰ ਨੂੰ ਸ਼ਾਇਦ ਉਹ ਜਦੋਂ ਆਪਣੇ ਆਪ 'ਚ ਸੀਗੀਆਂ ਉਦੋਂ ਪੇਕੀ ਵੀ ਦੋ ਰਾਤਾਂ ਨਹੀਂ ਸੀ ਗੁਜ਼ਾਰਦੀਆਂ ਵੀ ਮੇਰੇ ਸਹੁਰਿਆਂ ਦਾ ਘਰ ਖਰਾਬ ਨਾ ਹੋ ਜਾਏ।
ਜੀ।
ਠੀਕ ਹੈ, ਹਰ ਇੱਕ ਚੀਜ਼ ਦੀ ਮਤਲਬ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਮ ਜ਼ਿੰਦਗੀ 'ਚ ਉੱਠੇ ਹਾਂ ਸਾਰੇ, ਤਾਂ ਸਾਰਿਆਂ ਨੇ ਦੇਖੀਆਂ। ਮਤਲਬ ਘਰਾਂ ਦੇ ਵਿੱਚ ਮੈਂ ਲੇਡੀਜ਼ ਨੂੰ ਦੇਖਿਆ ਦੁੱਧ ਦੀ ਬਚਤ ਵੀ ਕਰਨੀ ਆ, ਆਪ ਨਹੀਂ ਪੀਂਦੀਆਂ, ਮੇਰਾ ਬੇਟਾ ਪੀ ਲੇ, ਮੇਰਾ ਆਦਮੀ ਪੀ ਲੇ, ਜਾਂ ਇੱਦਾਂ ਦੀਆਂ ਚੀਜ਼ਾਂ, ਮਤਲਬ ਆਪਦੀ ਖੁਰਾਕ 'ਤੇ ਵੀ ਕੰਜੂਸੀ ਕਰਦੀਆਂ ਆਪਦੇ ਸਰੀਰ ਨੂੰ।
ਹੂੰ
ਔਰ ਉਹਨਾਂ ਔਰਤਾਂ ਨੂੰ, ਉਹਨਾਂ ਮਾਵਾਂ ਨੂੰ ਬਣੇ ਬਣਾਏ ਘਰ ਬਾਰ ਛੱਡਣੇ ਪੈਂਦੇ ਆ ਜਦੋਂ ਉਹਨਾਂ ਦੇ ਬੱਚੇ ਕਹਿੰਦੇ ਵੀ ਅਸੀਂ ਨਹੀਂ ਤੈਨੂੰ ਰੱਖ ਸਕਦੇ, ਜਾਂ ਅਸੀਂ ਹੁਣ ਤੈਨੂੰ ਸੰਭਾਲ ਨਹੀਂ ਸਕਦੇ। ਮਤਲਬ ਉਹਦੇ ਹੱਡਾਂ 'ਚ ਜਾਨ ਨਹੀਂ ਰਹੀ ਵੀ ਉਹ ਉਹਨਾਂ ਲਈ ਹੋਰ ਕੰਮ ਕਰ ਸਕੇ, ਹੋਰ ਉਹਨਾਂ ਦੇ ਭਾਂਡੇ ਸਾਫ਼ ਕਰ ਸਕੇ, ਹੋਰ ਉਹਨਾਂ ਦੇ ਲਈ ਜਿਹੜੇ ਰੂਟੀਨ ਜ਼ਿੰਦਗੀ ਦੇ ਕੰਮ ਕਾਰ। ਤਾਂ ਉਦੋਂ ਮਤਲਬ ਇਹ ਲੱਗਦਾ ਵਾ। ਔਰ ਫਿਰ ਅੱਛਾ ਜਦੋਂ ਮੇਰੇ ਕੋਲ ਆ ਜਾਂਦੀਆਂ, ਉਹਦੇ ਵਿੱਚੋਂ ਕਈ ਇੰਨੇ ਕੁ ਹੈਰਾਨ ਕਰਦੀਆਂ ਜਿਹੜੀਆਂ ਫਿਰ ਵੀ ਰੱਬ ਦਾ ਨਾਂ ਲੈਂਦੀਆਂ ਅਤੇ ਗਿਲਾ ਸ਼ਿਕਵਾ ਉਹਨਾਂ ਨੂੰ ਫਿਰ ਵੀ ਕੋਈ ਨਹੀਂ ਹੁੰਦਾ, ਫਿਰ ਵੀ ਕਹਿੰਦੀਆਂ ਪੁੱਤ ਚਲੋ ਉਹਨਾਂ ਦੇ ਕਰਮਾਂ 'ਚ ਸੇਵਾ ਨਹੀਂ ਸੀ ਲਿਖੀ ਹੋਈ। ਅਤੇ ਮੈਨੂੰ ਇਹ ਲੱਗਦੀਆਂ ਵੀ ਇਹ ਆਪਦੇ ਆਪ 'ਚ ਇੱਕ ਕ੍ਰਾਂਤੀਕਾਰੀ, ਇੱਕ ਯੋਧਿਆਂ ਤੋਂ ਘੱਟ ਤਾਂ ਇਹ ਵੀ ਨਹੀਂ ਹੈਗੀਆਂ। ਠੀਕ ਹੈ ਨਾ, ਜਿੱਦਾਂ ਅਸੀਂ ਆਪਣੀ ਜ਼ਿੰਦਗੀ 'ਚ ਦੇਖਦੇ ਹਾਂ ਜਾਂ ਸਾਡਾ ਇਤਿਹਾਸ ਕਹਿੰਦਾ ਵੀ ਆਜ਼ਾਦੀ ਦੀ ਜੰਗ ਹੋਈ, ਉਹਦੇ ਵਿੱਚ ਵੀ ਕਿੰਨੇ ਕ੍ਰਾਂਤੀਕਾਰੀ ਲੋਕ ਹੋਏ, ਅਤੇ ਇਹਨਾਂ ਨੇ ਤਾਂ ਜ਼ਿੰਦਗੀ ਦੀ ਜੰਗ ਤਾਂ ਇਹਨਾਂ ਨੇ ਵੀ ਲੜੀ ਆ,
ਹੁਣ ਵੀ ਲੜ ਰਹੀਆਂ ਨੇ।
ਲੜ ਰਹੀਆਂ ਨੇ, ਔਰ ਫਿਰ ਵੀ ਉਹਨਾਂ ਦੇ ਮੱਥੇ 'ਤੇ ਕੋਈ ਸ਼ਿਕਨ ਨਹੀਂ ਆਉਂਦੀ। ਸਗੋਂ ਜਦੋਂ ਤੁਸੀਂ ਉਹਨਾਂ ਕੋਲ ਬੈਠਦੇ ਹੋ ਤਾਂ ਤੁਹਾਨੂੰ ਸਕੂਨ ਮਿਲਦਾ, ਤੁਹਾਨੂੰ ਲੱਗਦਾ ਵੀ ਜੇ ਪਰਮਾਤਮਾ ਕਿਸੇ ਦੀ ਵੀ ਜ਼ਿੰਦਗੀ 'ਚ, ਮੰਨ ਲਓ ਤੁਹਾਡੀ 'ਚ ਨਹੀਂ ਹੈਗਾ, ਭੈਣ ਭਾਈ ਦੀ ਕਿਸੇ ਜ਼ਿੰਦਗੀ 'ਚ ਦੁੱਖ ਦਰਦ ਹੈ, ਉਹ ਤਾਂ ਹੈ ਹੀ ਮਤਲਬ ਇੱਕ ਸੂਲ ਜਿੰਨਾ, ਇੱਕ ਤੀਲੇ ਜਿੰਨਾ, ਜਿੰਨਾ ਕੁਛ ਇਹਨਾਂ ਨੇ ਝੱਲਿਆ ਉਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ।
ਜਿਵੇਂ ਮੈਂ ਜਦ ਉੱਥੇ ਤੁਹਾਡੇ ਕੋਲੇ ਆਉਂਦਾ ਹੁੰਦਾ ਸੀਗਾ, ਉੱਥੇ ਕਈ ਭੈਣਾਂ ਤਾਂ ਐਸੀਆਂ ਸੀਗੀਆਂ ਵੀ ਜਿਨ੍ਹਾਂ ਦੇ ਦੁੱਖ ਦਰਦ ਸੁਣ ਕੇ ਵੀ ਕਈ ਵਾਰ ਅੰਦਰੋਂ ਅੰਦਰ ਭੁੱਬ ਨਿਕਲੀ ਸੀ।
ਜੀ ਜੀ ਬਿਲਕੁਲ,
ਮੁੰਡਿਆਂ ਚਲੋ ਆਪਾਂ ਰੋ ਨਹੀਂ ਸਕਦੇ ਸਾਹਮਣੇ ਕਈ ਵਾਰ, ਪਰ ਅੰਦਰੋਂ ਬਹੁਤ ਦੁੱਖ ਹੁੰਦਾ ਸੀ।
ਹਾਂਜੀ ਹਾਂਜੀ। ਔਰ ਬੜੀ ਵਾਰੀ ਹੁੰਦਾ ਗੁਰਪ੍ਰੀਤ ਇਹ, ਜਦੋਂ ਵੀ ਉਹ ਮੇਰੇ ਕੋਲ ਆਉਂਦੇ ਆ, ਮੈਂ ਉਹਨਾਂ ਨਾਲ ਬੈਠਦੀ ਹਾਂ, ਟਾਈਮ ਸਪੈਂਡ ਕਰਦੀ ਹਾਂ, ਉਹਨਾਂ ਦੀ ਗੱਲਬਾਤ ਸੁਣਦੀ ਹਾਂ, ਫਿਰ ਮੈਂ ਨਾ ਇੱਕ ਦਿਖਾਵਾ ਕਰਦੀ ਹਾਂ ਉਹਨਾਂ ਦੇ ਕੋਲੇ ਬਈ ਮੇਰੀਆਂ ਅੱਖਾਂ ਨਮ ਨਾ ਹੋਣ, ਕਿਉਂਕਿ ਜੇ ਮੈਂ ਉੱਥੇ ਟੁੱਟਦੀ ਹਾਂ ਉਹਦੇ ਸਾਹਮਣੇ ਤਾਂ ਫਿਰ ਉਹ ਵੀ ਉਹਨੂੰ ਸੰਭਾਲੇਗਾ ਕੌਣ? ਠੀਕ ਆ, ਉਹਦੇ ਤੋਂ ਪਾਸੇ ਹੋ ਕੇ ਮੇਰੀਆਂ ਵੀ ਅੱਖਾਂ ਗਿੱਲੀਆਂ ਹੁੰਦੀਆਂ, ਮੈਨੂੰ ਵੀ ਮਤਲਬ ਹੁੰਦਾ ਹੈ ਵੀ ਪਰਮਾਤਮਾ ਹੋਰ ਇਹਦਾ ਕਿੰਨਾ ਕੁ ਇਮਤਿਹਾਨ ਲਵੇਗਾ।